ਸਤਿ ਸ੍ਰੀ ਅਕਾਲ ਦੋਸਤੋ, ਦੇਖੋ ਡਬਲ FG ਦੇਸੀ ਚੂਜ਼ਾ। ਅੱਜ ਚੂਜ਼ਾ 25ਵੇਂ ਦਿਨ ਦਾ ਹੋ ਗਿਆ ਹੈ। ਤਾਂ ਦੇਖੋ, ਚੂਜ਼ੇ ਦੀ ਦਿਨੋਂ ਦਿਨ ਗਰੋਥ ਵੀ ਵੱਧਦੀ ਜਾ ਰਹੀ ਹੈ। ਤਾਂ ਜਦੋਂ ਹੈਚਰੀ ਚੋਂ ਚੂਚਾ ਮੰਗਵਾਇਆ ਸੀ, ਤਾਂ ਪਹਿਲੇ ਦਿਨ ਚੂਜ਼ੇ ਨੂੰ ਗੁੜ ਦਾ ਪੂਰੇ ਦਿਨ ਲਈ ਪਾਣੀ ਪਿਲਾਇਆ ਜਾਂਦਾ ਹੈ ਤੇ ਫਿਰ 12 ਘੰਟੇ ਗੁੜ ਦਾ ਪਾਣੀ ਪਿਲਾਉਣ ਤੇ ਫੀਡ ਪਾਈ ਜਾਂਦੀ ਹੈ। ਫੀਡ ਦਾ ਨਾਂ ਹੈ ਸਟਾਰਟਰ, ਪ੍ਰੀ ਸਟਾਰਟਰ ਫੀਡ। 2100-2200 ਦਾ ਬੈਗ ਆਉਂਦਾ ਹੈ, ਤਾਂ ਉਹ ਚੂਚੇ ਨੂੰ ਫੀਡ ਪਾਈ ਜਾਂਦੀ ਹੈ, ਤਾਂ ਜੋ ਫੀਡ ਪਾਉਣ ਨਾਲ ਚੂਚਾ ਜਲਦੀ ਪਲ ਸਕੇ ਤੇ ਗਰੋਥ ਕਰ ਸਕੇ। ਤੇ ਹੋਰ ਚੂਜ਼ੇ ਨੂੰ ਗਰਮੈਸ਼ ਵਿੱਚ ਰੱਖਿਆ ਜਾਂਦਾ ਹੈ। ਦੇਖੋ, ਆਹ ਬਲਬ ਲਗਾਏ ਹਨ। ਜਦੋਂ ਵੀ ਕਿਸੇ ਸੱਜਣ ਵੀਰ ਨੇ ਚੂਜ਼ਾ ਪਾਲਣਾ ਹੈ, ਤਾਂ ਉਸ ਨੂੰ ਗਰਮੈਸ਼ ਲਈ ਸਰਚ ਲਾਈਟ ਜਾਂ ਬਲਬ ਵਗੈਰਾ ਲਗਾ ਦੇਣੇ ਚਾਹੀਦੇ ਹਨ, ਤਾਂ ਜੋ ਚੂਜ਼ੇ ਨੂੰ ਗਰਮੈਸ਼ ਮਿਲੀ ਰਹੇ, ਤਾਂ ਹੀ ਦੇਸੀ ਚੂਜ਼ਾ ਪਲ ਸਕਦਾ ਹੈ। ਗਰਮੈਸ਼ ਕਾਰਨ ਹੀ ਚੂਜ਼ਾ ਭੱਜੇ ਦੌੜੇਗਾ। ਜੇ ਚੂਜ਼ੇ ਨੂੰ ਠੰਡਕ ਲੱਗੇਗੀ ਤਾਂ ਚੂਜ਼ਾ ਇਕੱਠਾ ਹੋਵੇਗਾ, ਤਾਂ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਮਰ ਜਾਵੇਗਾ ਤੇ ਨੁਕਸਾਨ ਵੀ ਬਹੁਤ ਹੋ ਜਾਵੇਗਾ। ਇਸ ਲਈ ਜਦੋਂ ਵੀ ਚੂਜ਼ਾ ਪਾਲਣਾ ਹੈ, ਤਾਂ ਅੰਦਰ ਦੀ ਗਰਮੈਸ਼ ਬਣਾਈ ਜ਼ਰੂਰ ਰੱਖੋ। ਬਲਬ ਵਗੈਰਾ ਲਾ ਕੇ ਚਾਰ ਪੰਜ ਬਲਬ ਜ਼ਰੂਰ ਲਾਓ, ਤਾਂ ਜੋ ਅੰਦਰ ਦੀ ਗਰਮੈਸ਼ ਬਣੀ ਰਹੇ। ਗਰਮੀਆਂ ਵਿੱਚ ਤਾਂ ਤਿੰਨ ਚਾਰ ਬਲਬਾਂ ਨਾਲ ਹੀ ਸਰ ਜਾਂਦਾ ਹੈ, ਪਰ ਸਰਦੀਆਂ ਵਿੱਚ ਚੂਜ਼ਾ ਪਾਲਣ ਲਈ ਦੋ ਤਾਂ ਸਰਚ ਲਾਈਟਾਂ ਲਾਓ, ਤਾਂ ਜੋ ਉਹਨਾਂ ਦੀ ਗਰਮੀ ਬਹੁਤ ਹੁੰਦੀ ਹੈ, ਤਾਂ ਤਿੰਨ ਚਾਰ ਬਲਬ ਲਾਓ, ਤਾਂ ਜੋ ਪੂਰੀ ਗਰਮੀ ਅੰਦਰ ਬਣ ਸਕੇ। ਇਸ ਕਰਕੇ ਗਰਮੀ ਚੂਚਾ ਬਹੁਤ ਹੀ ਵਧੀਆ ਪਲੇਗਾ।
ਤਾਂ ਵੀਡੀਓ ਨੂੰ ਅੱਗੇ ਕਮੈਂਟ ਕਰਿਆ ਕਰੋ, ਤਾਂ ਜੋ ਹੋਰ ਸੱਜਣ ਵੀਰਾਂ ਨੂੰ ਪਤਾ ਚੱਲ ਸਕੇ ਕਿ ਚੂਜ਼ਾ ਕਿਵੇਂ ਪਾਲਿਆ ਜਾਂਦਾ ਹੈ। ਧੰਨਵਾਦ ਜੀ।